ਹੋਈਆਂ ਚੋਂ ਕੌਣ ਆ ਉਹ?
ਸਰ, ਅੱਜ ਹੀ ਸਵੇਰੇ ਮੈਂ ਤਾਜ਼ੇ ਬਣਵਾ ਕੇ ਲਿਆਂਦੇ ਆ।
ਚੱਲ ਫਰੈਸ਼, ਇਹ ਵੀ ਚੀਜ਼ਾਂ ਦਾ ਹਾਈਜੀਨ ਦਾ ਉਹ ਨਹੀਂ ਖਿਆਲ ਰੱਖਦਾ, ਉਹ ਵੀ ਚੀਜ਼ਾਂ ਦੇਖਣੀਆਂ। ਜਿਹੜਾ ਰਾ ਮਟੀਰੀਅਲ ਯੂਜ਼ ਕਰਦੇ ਆ, ਉਹ ਕਿੱਦਾਂ ਦਾ ਕਰਦੇ ਆ। ਉਹ ਫੂਡ ਸੇਫਟੀ ਦਾ ਲਾਇਸੈਂਸ
ਲਾਇਸੈਂਸ ਤੁਹਾਡਾ ਕਿੱਥੇ?
ਉਹ ਕੈਪ ਹੈ ਨੀ ਤੇਰੇ ਕੋਲ? ਆ ਰੁਮਾਲ ਬੰਨਿਆ, ਮੈਨੂੰ ਦੇਖ ਕੇ ਤਾਂ ਰੁਮਾਲ ਬੰਨ ਲਿਆ।
ਆ ਲਓ, ਫੜੋ, ਲਾਓ।
ਲਾ ਇਹਨੂੰ, ਲਾ ਇਹਨੂੰ।
ਡਾਕਟਰ ਸਾਹਿਬ,
ਆ ਲੈ ਫੜ, ਕੈਪ ਫੜ।
ਕਿੰਨੇ ਆ? ਮਾਸਕ ਵੀ ਦਿਓ ਡਾਕਟਰ ਸਾਹਿਬ।
ਲਾਇਸੈਂਸ ਦਿਖਾ ਫੂਡ ਸੇਫਟੀ। ਸਰਦਾਰ ਜੀ, ਤੁਸੀਂ ਵੀ ਦਿਖਾਓ ਰਜਿਸਟ੍ਰੇਸ਼ਨ ਕਿੱਥੇ ਆ ਫੂਡ ਸੇਫਟੀ ਦੀ ਲਾਇਸੈਂਸ ਤੁਹਾਡਾ? ਜਿਹੜਾ ਪ੍ਰਾਇਮਰਲੀ ਚੀਜ਼ ਚਾਹੀਦੀ ਸਭ ਤੋਂ ਪਹਿਲਾਂ, ਉਹ ਤੁਹਾਡੇ ਕੋਲ ਹੈ ਨਹੀਂ। ਤੁਸੀਂ ਇੰਨਾ ਚੁੱਕ ਕੁਝ ਲੈ ਆਉਂਦੇ, ਤੁਹਾਨੂੰ ਉਹ ਨਹੀਂ ਪਤਾ ਵੀ ਉਹ ਵੀ ਹੋਣਾ ਚਾਹੀਦਾ। ਲੈ ਜੀ ਚੱਕ ਕੇ ਸਮਾਨ ਤੁਹਾਡਾ ਸਾਰਾ।
8 1 24 ਸਰ, ਅੱਜ 10 ਹੋ ਗਈ ਹੈ।
8/1/24 ਆ ਕਿੰਨੀ ਤਰੀਕ ਹੈ?
ਕੋਈ ਨਹੀਂ ਸਰ, ਕਰਵਾ ਲੈਂਦੇ।
ਇਹ ਜਾਵੇ ਰੀਨਿਊ ਹੋਣਾ ਨਾ, ਲੈਮੀਨੇਟ ਕਰਾ, ਸਟਿੱਕਰ ਲਾ, ਲੈਮੀਨੇਟ ਕਰਾ ਕੇ ਲਾ ਦੇ ਉਹਨੂੰ।
ਲੈਮੀਨੇਟ ਕਰਾ ਕੇ ਕਾਪੀ ਇੱਥੇ ਲੱਗੀ ਹੋਵੇ।
ਆਹ ਦੇਖ, ਠੀਕ ਹੈ ਜੀ। ਮਾਨਸ ਕਿੱਦਾਂ ਆ? ਤੇਲ ਨੂੰ ਕਿੰਨਾ ਚਿਰ ਹੋਇਆ ਵਰਤਦੇ ਆ?
ਇਹ ਅੱਜ 2 ਦਿਨ ਹੋ ਗਏ ਜੀ।
ਕਿੰਨੀ ਵਾਰੀ ਵਰਤ ਲਿਆ ਇਹ?
ਇਹ ਬਸ ਦੋ।
ਕਿੰਨੀ ਵਾਰੀ ਆ ਤੇਲ ਕਿੰਨੀ ਵਾਰੀ ਵਰਤ ਲਿਆ? ਪਤ ਫਰਾਈ ਕਿੰਨੀ ਵਾਰੀ? 1, 2, 3, 4, ਕਿੰਨੀ ਵਾਰੀ ਆਈਟਮਾਂ ਕਰਨੀ? ਟੋਕੇ ਰੱਖੋ ਯਾਰ, ਆ ਜਿਹੜਾ ਮਟੀਰੀਅਲ ਰੱਖੋ।
ਆ ਦੁੰਬਲ ਦੇ ਡਿੱਗ ਜਾਣੇ ਵਿੱਚ। ਟੋਪੀ ਪਾਇਆ ਕਰੋ ਤੁਸੀਂ।
ਆਹ ਕੈਪ ਪਾਓ।
ਡਾਕਟਰ ਸਾਹਿਬ, ਆਪਣੇ ਕੰਮ ਕਰਦੇ ਆ।
ਉਹਨੇ ਲਾ ਲਾ, ਉਹ ਲਾ ਲਾ। ਇਹਦਾ ਬੰਬਲ ਜਿਹਾ ਡਿੱਗ ਜਾਣੇ ਤੇਰੇ।
ਐਸੇ ਉੱਪਰ ਦੀ ਲਗਾ ਲਿਆ ਕਰੋ।
ਏਦਾਂ ਉੱਪਰ ਦੀ ਲਗਾ ਲਾ। ਕਰਨਾ ਉਹ ਤੂੰ ਰੱਖਿਆ ਕਿੱਥੇ ਆ?
ਗਿੱਲਾ होता है ना इससे।
ਕੋਈ ਭਾਂਡਾ ਰੱਖ ਲੈ, ਉਹਦੇ ਚ ਰੱਖ ਲੈ ਇਹਨੂੰ। ਥੱਲੇ ਰੱਖਿਆ ਤੂੰ। ਤਵਾ ਵੀ ਓਨਾ ਹੀ ਸਾਫ਼ ਕਰਨਾ, ਉਹ ਗੰਦੇ ਜੇ ਨਾ।
ਸਫਾਈ ਕਰੋ।
ਲਾਇਸੈਂਸ ਕਿ ਇਹਨੂੰ ਪਾ ਲਿਆ ਕਰ। ਕੀ ਹਾਲ ਹੈ ਤੇਰਾ? ਇਹ ਤੇਰੇ ਵਾਲ ਨਹੀਂ ਡਿੱਗਣਗੇ ਟੋਪੀ ਦੇ।
ਆ ਮਾਸਕ ਵੀ ਲਾ ਡਾਕਟਰ ਸਾਹਿਬ, ਮਾਸਕ।
ਮਾਸਕ ਲਾ, ਮਾਸਕ ਵੀ ਰੱਖ। ਥੁੱਕ ਕੇ ਛਿੱਕਦੇ ਆ ਵਿੱਚ। ਥੋੜਾ ਲਾਇਸੈਂਸ ਜਦੋਂ ਕਸਟਮਰ ਜਾਗ ਗਿਆ ਨਾ, ਫਿਰ ਇਹਨਾਂ ਨੂੰ ਅਕਲ ਆਉਣੀ।
ਇਹ ਏਦਾਂ ਲੱਗਾ ਹੋਣਾ ਚਾਹੀਦਾ।
ਖਰੀਦਦਾਰ ਇਹਨਾਂ ਤੇ ਸਵਾਲ ਕਰੇ, ਪੈਸੇ ਦਿੰਦੇ ਨਾ ਤੁਸੀਂ, ਤੁਹਾਨੂੰ ਪੂਰਾ ਰਾਈਟ ਬਣਦਾ ਪਿਆ ਤੇ ਇਹਨੂੰ ਕਹੋ ਵੀ ਫੂਡ ਸੇਫਟੀ ਗੀਅਰ ਜਿਹੜੇ ਆ, ਉਹ ਤੈਨੂੰ ਫੋਲੋ ਕਰਨੇ ਪੈਣੇ, ਮਾਸਕ, ਗਲਵ, ਕਿਉਂਕਿ ਅੱਜ ਕੱਲ੍ਹ ਸਰਦੀ ਜ਼ੁਕਾਮ ਆ, ਖਾਂਸੀ, ਛਿੱਕਾਂ ਹਰ ਇੱਕ ਨੂੰ ਆਉਂਦੀਆਂ। ਇਹਨੂੰ ਤੁਸੀਂ ਪਰੇ ਹੋਣਾ, ਇਹਨੂੰ ਮਾੜੀ ਜਿਹੀ ਛਿੱਕ ਆਈ, ਇਹਨੂੰ ਥੁੱਕ ਸਾਰਾ ਸੁੱਟ ਦੇਣਾ ਉੱਤੇ। ਮਤਲਬ ਪਲੀਜ਼ ਇਹਨਾਂ ਨੂੰ ਕਹੋ ਇਹਨਾਂ ਚੀਜ਼ਾਂ ਆਪ ਕਰਿਆ ਕਰੋ ਸ਼ੋ ਆਪਣੀ।
ਨਾ ਬਣਾਓ।
ਆ ਕਿਹੜਾ ਵਰਤ ਰਹੇ ਆ?
ਸਰ, ਇਹ 'ਚ ਅਮੂਲ ਬਟਰ ਜੀ।
ਅਮੂਲ ਬਟਰ ਆ, ਦਿਖਾ।
ਹਾਂਜੀ। ਕੱਲ ਨੂੰ ਕਾਪੀ ਕਢਾ ਕੇ ਇੱਥੇ ਲੱਗੀ ਹੋਵੇ।
ਇੱਥੇ ਟੰਗਿਆ ਹੋਣਾ ਚਾਹੀਦਾ। ਮੈਂ ਆਇਆ ਕੱਲ ਨੂੰ, ਹਰ ਇੱਕ ਬੰਦੇ ਦਾ ਲਾਇਸੈਂਸ ਨਾ ਹੋਇਆ ਫਿਰ ਦੇਖੋ।
ਕਿੰਨੇ ਪੈਸੇ ਜਮਾ ਹੋਏ? ਲਾਇਸੈਂਸ ਚਾਹੀਦਾ।
ਇੱਕ ਮਿੰਟ।
सर्दी में अभी अच्छा, गर्मी में हो जाती है 3000, 2500, 4000 ऐसे।
ਨਹੀਂ, ਲਾਇਸੈਂਸ ਬਣਾਉਣਾ, ਲਾਇਸੈਂਸ ਇਹ ਰਜਿਸਟ੍ਰੇਸ਼ਨ ਆ, ਜਾਂ ਇਹ ਤੋਂ ਉੱਪਰ ਤਾਂ ਲਾਇਸੈਂਸ ਬਣਨਾ। ਇਹ ਤੂੰ ਦੇਖ 1 ਲੱਖ ਤੋਂ ਘੱਟ ਹੈ ਕਿ ਕਿੱਦਾਂ?
ਠੀਕ ਹੈ। ਔਰ ਸਿਰਫ ਮੈਨੂੰ ਹੈਰਾਨੀ ਹੁੰਦੀ ਵੀ ਲਾਇਸੈਂਸ ਸਿਰਫ ਜਿਹੜਾ ਨਾ ਇਹ ਦੋ ਬੰਦਿਆਂ ਨੇ ਦਿਖਾਇਆ। ਅਸੀਂ ਕਲੀਨ ਫੂਡ ਸਟਰੀਟ ਹੱਬ ਜਿਹੜੀ ਆ, ਉਹ ਅਸੀਂ ਬਣਾ ਸਰਟੀਫਾਈ ਕਰਾਈ ਆ।
सर, ये मतलब वो रजिस्ट्रेशन तो लाइसेंस वहीं
ਮਤਲਬ ਕਿੱਡੇ ਢੀਠ ਲੋਕ ਆ ਵੀ ਇਹਨਾਂ ਦੇ ਬਾਹਰ ਬਾਹਰ ਇਹਨਾਂ ਦੇ ਉੱਤੇ ਚੈਕਿੰਗ ਕਰੀ ਜਾਓ ਤਾਂ ਤੁਸੀਂ ਸਹੀ ਰਹਿਣਾ।
ਉੱਥੇ ਬਣਾ ਦੇ ਅੰਦਰ।
ਆ ਫੜ, ਰੱਖ ਲੈ, ਲੈਮੀਨੇਟ ਕਰਾ ਕੇ ਉੱਥੇ ਲਾ।
ਸਾਡੇ ਓਨਰ
ਆ ਜ਼ਰੂਰੀ ਆ, ਲਾਇਸੈਂਸ ਜ਼ਰੂਰੀ ਨਹੀਂ ਆ? ਤੇਰਾ ਬਹੁਤ ਜ਼ਰੂਰੀ ਆ।
ਸਰ, ਓਨਰ ਦੇ ਕੋਲ ਲਾਇਸੈਂਸ, ਉਹ ਅੱਜ ਆਏ ਨਹੀਂ, ਉੱਦਾਂ ਡੇਲੀ ਆਉਂਦੇ ਆ।
ਓਨਰ ਤੋਂ ਕਿਉਂ ਓਨਰ ਤੋਂ ਆਇਡੈਂਟੀ ਕਾਰਡ ਉਹ ਆ ਬੜਾ ਟੰਗਦੇ ਹਰ ਇੱਕ।
ਸਰ ਉਹ ਡੇਲੀ ਆਉਂਦੇ ਆ।
ਪੈਸੇ ਜੋ ਲੈਣੇ ਆ ਤੁਸੀਂ।
ਕੱਲ ਨੂੰ ਚੈੱਕ ਕਰੋ ਆ ਕੇ ਉਹਨਾਂ ਦਾ ਬਣਾਇਆ ਤੁਸੀਂ।
ਹਾਂਜੀ ਸਰ, ਉਹਨਾਂ ਦੇ ਕੋਲ ਹੈਗਾ ਹੈ ਜੀ।
ਹੈਲੋ, ਹਾਂ, DHO ਬੋਲਦਾ, ਡਾਕਟਰ ਲਖਵੀਰ। ਹਾਂ, ਸਤਿ ਸ਼੍ਰੀ ਅਕਾਲ। ਮੈਨੂੰ ਇਹ ਦੱਸੋ ਵੀ ਫੂਡ ਸੇਫਟੀ ਲਾਇਸੈਂਸ ਕਿੱਥੇ ਆ ਇੱਥੇ? ਇੱਕ ਮਿੰਟ ਯਾਰ। ਹੈਂ?
ਹੁਣੀ ਮੈਂ WhatsApp ਤੇ ਸੈਂਡ ਕਰਵਾ ਦਿੰਦਾ ਜੀ।
ਇੱਥੇ ਕਿਉਂ ਨਹੀਂ ਰੱਖਿਆ?
ਇਹ ਗੱਡੀ 'ਚ ਲਗਾਉਣਾ ਸਰ ਜੀ?
ਨਹੀਂ, ਤੁਹਾਨੂੰ ਇਹ ਪਤਾ ਹੀ ਨਹੀਂ ਵੀ ਲਾਇਸੈਂਸ ਕਿੱਥੇ ਟੰਗਣਾ। ਲੈਮੀਨੇਟ ਕਰਾ ਕੇ ਆਪਣਾ ਜਿਹੜਾ ਫੂਡ ਦਾ ਕੰਮ ਆ ਜਿੱਥੇ, ਉੱਥੇ ਲਾਉਣਾ ਚਾਹੀਦਾ।
ਮੈਂ ਕੋਈ ਗੱਲ ਨਹੀਂ ਸਰ, ਮੈਂ ਸਵੇਰੇ ਲਵਾ ਦਿੰਦਾ ਜੀ। ਉਹ ਤਾਂ ਹੈਗਾ ਮੇਰੇ ਕੋਲ ਲਾਇਸੈਂਸ, ਮੈਂ ਜੇ ਦੇਖਣਾ ਤਾਂ ਮੈਂ WhatsApp ਕਰਵਾ ਦਿੰਦਾ।
ਇਹ ਜਿਹੜੀ ਮੈਂ ਗੱਲ ਕਰ ਰਿਹਾ ਨਾ, ਇਹ ਵੀ ਤੁਹਾਡੀ ਅਮਰੀਕਾ, ਕੈਨੇਡਾ ਤਾਂ ਸਭ ਸੁਣ ਰਹੇ ਆ।
ਹਾਂਜੀ।
ਅੱਗੇ ਤੋਂ ਇਨਸ਼ੋਰ ਕਰੋ ਇਹ ਚੀਜ਼ਾਂ।
ਜੀ ਸਰ।
ਲੋਕੀ ਤੁਹਾਨੂੰ ਮਜ਼ਾਕ ਕਰਨਗੇ ਵੀ ਫੂਡ ਦਾ, ਇੰਡੀਆ 'ਚ ਫੂਡ ਦਾ ਕਿੱਦਾਂ ਦਾ ਸਟੈਂਡਰਡ ਇਹਨਾਂ ਲੋਕਾਂ ਨੇ ਬਣਾਤਾ ਹੈ।
ਨਹੀਂ, ਬਿਲਕੁਲ ਸਰ, ਆਪਾਂ ਤਾਂ ਵੈਸੇ ਤਾਂ ਆਪਣਾ ਸਫਾਈ ਵਾਲਾ ਕੰਮ ਹੀ ਆ, ਬਾਕੀ ਮੈਂ ਫੂਡ ਲਾਇਸੈਂਸ ਮੈਂ ਲਗਵਾ ਦਿੰਦਾ ਗੱਡੀ ਵਿੱਚ ਵੀ। ਤੇ ਹਾਂਜੀ, ਜੇ ਚਾਹੀਦਾ ਤਾਂ ਮੈਂ ਸੈਂਡ ਕਰਵਾ
ਕੱਲ ਨੂੰ ਮੈਂ ਚੈੱਕ ਕਰੂੰਗਾ, ਸੈਂਪਲਿੰਗ ਵੀ ਕਰਾਂਗੇ। ਅੱਜ ਸਾਡਾ ਅਵੇਅਰਨੈਸ ਦਾ ਆ, ਇਹ ਤੋਂ ਬਾਅਦ ਅਸੀਂ ਸੈਂਪਲਿੰਗ ਕਰਾਂਗੇ, ਲੀਗਲ ਸੈਂਪਲ ਲਵਾਂਗੇ ਤੁਹਾਡੇ। Okay, thank you. ਮੁਫਤ ਚ ਨਹੀਂ ਲੈਣੇ ਇਹਨਾਂ ਦਾ, ਜਿੱਦਾਂ ਚੀਜ਼ ਚੰਗੀ ਦੇਣੀ ਆ, ਉਹ ਵੀ ਇਹਨਾਂ ਦਾ ਫਰਜ਼ ਬਣਦਾ। ਛਿੱਕ ਮਾਰੂਗਾ, ਥੁੱਕ ਸੁੱਟੂਗਾ ਇਹ, ਤੁਸੀਂ ਪਾਰੇ ਹੋ ਜਾਓਗੇ, ਬਾਹਰ ਸੁੱਟ ਦੂਗਾ। ਮਾਲਕ ਕੌਣ ਆ ਤੇਰਾ?
ਕਾਕੇ ਮਾਲਕਾਂ ਨੂੰ।
ਕੱਲ ਨੂੰ ਨਾ ਵਿਵੇਕ, ਕੱਲ ਨੂੰ ਇਹਨੂੰ ਨੋਟਿਸ ਦੇ ਕੇ ਜਾਓ, ਸਰਵ ਤੂੰ ਕਰਾ ਕੇ ਜਾਣਾ, ਮੇਰੇ ਵੱਲੋਂ ਸਾਈਨ ਕਰਾ ਕੇ ਇਹਨੂੰ ਲਾਇਸੈਂਸ ਬਣਾਵੇ। ਇਹ ਨਹੀਂ ਬਣਾਊਗਾ ਤਾਂ ਕੰਮ ਬੰਦ ਕਰਾਂਗੇ। ਇਹਦੀ ਰੇਹੜੀ ਮਿਊਨਿਸਪੈਲਿਟੀ ਨੂੰ ਕਹਿਣਾ ਚੁੱਕ ਕੇ ਲੈ ਜਾਓ। ਚੱਜ ਦਾ ਰੱਖ, ਚੰਗੀ ਤਰ੍ਹਾਂ ਜਗ੍ਹਾ ਰੱਖਿਆ ਕਰੋ ਸਾਫ਼ ਕਰਨ ਵਾਲੇ ਨੂੰ। ਕੱਟ ਲੈ, ਵਧੀਆ ਆ। ਆ ਦੇਖ, ਇਹ ਤੇ ਪਤਾ ਕਿੰਨੇ ਬੈਕਟੀਰੀਆ ਕੱਟ ਕੇ ਆਇਆ ਕਰੋ ਫੂਡ ਦਾ ਕੰਮ।
ਕੰਮ ਨਹੀਂ ਹੁੰਦਾ ਜੀ ਤਾਂ।
ਸਰ, ਅੱਗ ਦੇ ਕਰਕੇ ਕਰਕੇ ਆ ਜੀ।
ਅੱਗ ਆ ਸੇਕਣਾ ਹੁੰਦਾ ਨਾ ਜੀ।
ਠੀਕ ਆ ਜੀ।
ਹਾਂ, ਟੋਪੀ ਨਹੀਂ ਲਾਉਣ ਦੀ, ਅੰਬਲ ਜਿਹਾ ਡਿੱਗ ਜਾਣੇ ਆ।
ਹੁਣੇ ਲਾ ਲੈਂਦਾ ਜੀ।
ਹਾਂ, ਮਿਰਚਾਂ ਦੇ ਤੇ ਢੱਕਣ ਚੱਕ ਕੇ ਇੱਥੋਂ ਕੱਢ ਥੋੜਾ ਵਿੱਚੋਂ ਬਾਹਰ, ਢੱਕਣ ਨਾ ਚੱਕ।
ਹਾਂਜੀ।
ਮਿਰਚ ਕਿਹੜੀ ਵਰਤਦੇ ਆ ਇੱਥੇ? ਮਿਰਚ ਨਹੀਂ, ਕਿੰਨੀ ਵਾਰੀ ਇਹਨੂੰ ਤਲ ਲਿਆ ਇਹ ਚ?
ਹਾਂ,
ਨਹੀਂ, ਅੱਜ ਹੀ ਤਲਿਆ ਸਰ, ਅੱਜ ਹੀ।
ਅੱਜ ਦਾ ਹੀ ਆ ਜੀ।
ਅੱਜ ਕਿੰਨੀ ਵਾਰੀ?
ਕੋਈ 8-10 ਵਾਰੀ, 5 ਦਿਨ।
ਤਿੰਨ ਟਾਈਮ। ਵਾਰ-ਵਾਰ ਮੀਡੀਆ 'ਚ ਵੀ ਕਹਿੰਦੇ, 3 ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ, ਉਹ 'ਚ ਕੁਝ ਵੀ ਨਹੀਂ ਯੂਜ਼ ਹੋਣਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਤੁਹਾਨੂੰ ਕਹਿ ਦਈਏ ਜ਼ਹਿਰ ਬੱਚਿਆਂ ਲਈ ਹੈ ਤਾਂ ਖਵਾ ਦੂੰਗੇ?
ਨਹੀਂ, ਆ ਤੁਸੀਂ ਕਹਿ ਤਾ ਆਪਾਂ।
ਤਿੰਨ ਵਾਰ, ਇੱਕ ਵਾਰੀ ਤਲ ਲਿਆ, ਦੂਜੀ ਵਾਰ ਤਲ ਲਿਆ, ਤੀਜੀ ਵਾਰੀ, ਇਸ ਤੋਂ ਬਾਅਦ ਨਹੀਂ ਅਲਾਉ ਕਰ।
ਠੀਕ ਹੈ ਜੀ। ਹਾਂਜੀ।
ਕਾਹਦਾ ਕੰਮ ਕਰਦਾ? ਤਾਂ ਦਿਖਾ ਕੇ ਮੂੰਹ ਕਰ। ਹਾਂ, ਕਰ ਲੈ।
मतलब कोई जरूरी है ये चीजें कि नहीं फूड सेफ्टी के लिए? ਮੇਰੇ ਵੱਲ ਮੂੰਹ ਕਰ। ਹਾਂ, ਤੇ ਪਹਿਨਤਾ ਕਿਉਂ ਨਹੀਂ ਆ? ਬਾਲ ਡਿੱਗ ਜਾਣੇ ਵਿੱਚ ਫਿਰ। ਕਿਹੜਾ ਮਾਲਕ ਆ?
ਕਿਹੜਾ ਮਾਲਕ ਤੇਰਾ?
ਕਿਹੜਾ ਮਾਲਕ ਆ? ਅੱਜ ਦਾ ਦਿਨ ਪਾ ਦੇਣੀ ਆ, ਰੋਜ਼ ਰੋਜ਼ ਨਹੀਂ ਮੈਂ ਟੋਪੀ ਪਾਉਣ ਆਉਣਾ, ਸਮਝ ਲੱਗ ਗਈ ਆ?
ਆ ਮਾਸਕ ਵੀ ਲਗਾ। ਮਾਲਕ ਨੂੰ ਬੁਲਾ ਆਪਣੇ ਨੂੰ। ਆ ਮਾਸਕ ਲਗਾ।
ਹਾਂਜੀ।
ਮਾਲਕ ਲਾ। ਟੋਪੀ ਲਾ ਸਿਰ ਤੇ।
ਲਾ ਇਹਨੂੰ। ਕਿਹੜਾ ਮਾਲਕ ਆ ਤੇਰਾ? ਰਾਜੀਵ, तो लाइसेंस क्यों नहीं टांग रखा यहाँ?
ਕਰੇ। ਲਾਇਸੈਂਸ।
ਲਗਾਓ ਇੱਥੇ।
लाइसेंस फूड का काम यहाँ है, लाइसेंस कहाँ कहाँ रखा? लॉकर में? ਸਾਫ ਆ ਰੱਖੀ ਟੋਪੀ ਲਾ ਕੇ।
ਟੋਪੀ।
ਲਾ ਲੈ। ਨਹੀਂ, ਮੈਨੂੰ ਤੇ ਤਾਂ ਖੁੱਲਣੀ ਨਹੀਂ ਨਾ, ਤਾਂ ਹੀ ਤਾਂ ਤੁਸੀਂ ਲਾਉਂਦੇ ਨਹੀਂ, ਖੁੱਲਦੀ ਨਹੀਂ ਨਾ ਤੁਹਾਡੇ ਤੋਂ। ਹਾਂ, ਮਹਿੰਗੀ ਵੀ ਪੈਂਦੀ ਹੈ ਨਾ। ਨਹੀਂ ਨਹੀਂ, ਉਹ ਲਾਓ ਟੋਪੀ ਫਿਰ, ਠੰਡ ਲੱਗਦੀ ਆ, ਉਹ ਲਾ ਲਾ।
ਉਹਨੂੰ ਵੀ ਲਾ ਲਓ, ਉਹਦੇ ਉੱਤੇ ਲਾ।
ਲਾ ਲਾ।
ਆ ਦੇਖ ਆ ਨੌ ਗੱਡਾ।
ਜਿਹੜਾ ਤੂੰ ਕਾਕਾ ਬਾਲ ਜੇ ਬਾਹ ਕੇ ਹਾਂ ਨਾ ਦਿਖਾਓ।
ਬਾਲ ਕਰ ਦੂੰਗੇ ਜੀ।
हैं, फूड का काम करते हो?
ਨਹੀਂ ਨਹੀਂ, ਕੋਈ ਨਹੀਂ, ਕਰ ਦੂੰਗੇ।
ਕਾਕਾ ਨੂੰ ਪਾ ਕੇ ਰੱਖ ਲਓ।
ਨਹੀਂ ਨਹੀਂ, ਪਾ ਕੇ।
ਹਾਂ, ਦੇਖ ਲਓ ਤੁਸੀਂ ਆ ਜਿਹੜੇ ਸਾਰੇ ਬੰਦੇ।
ਆ ਡਾਕਟਰ ਸਾਹਿਬ ਆਪ।
ਹਾਂ, ਮਾਸਕ ਤੇਰੇ ਤੇਰੇ ਤੋਂ ਨਹੀਂ ਹੈ, ਮੈਂ ਟੋਪੀ ਆਪੇ ਖੋਲ ਲੈਣੀ ਹੈ।
ਆ ਲਓ ਪੱਕਾ।
ਆ ਖੋਲ ਲਾ। ਆ ਤੂੰ ਵੀ ਇੱਥੇ ਲਾ।
ਤੋਂ ਬਗੈਰ, ਮਾਸਕ ਤੋਂ ਬਗੈਰ ਜੇ ਕੋਈ ਨਹੀਂ ਹੈਗਾ, ਉਹ ਟਾਪ
ਸਾਰੇ ਲੈ ਲਓ। ਮੇਰੀ ਗੱਲ ਸੁਣੋ, ਤੁਹਾਡੇ ਕੋਲ ਫੂਡ ਸੇਫਟੀ ਦਾ ਰਜਿਸਟ੍ਰੇਸ਼ਨ ਅਸੀਂ ਸਾਰਿਆਂ ਦੀਆਂ ਬਣਾਈਆਂ। ਅਸੀਂ ਕਲੀਨ ਫੂਡ ਸਟਰੀਟ ਹੱਬ ਦਾ ਤੁਹਾਨੂੰ ਸਰਟੀਫਿਕੇਟ ਵੀ ਦਵਾਇਆ ਤੇ ਮੈਡੀਕਲ ਵੀ ਸਭ ਦੇ ਕਰਾਏ ਸੀਗੇ, ਲਾਇਸੈਂਸ ਰਜਿਸਟ੍ਰੇਸ਼ਨਾਂ, ਸਾਫ ਸਫਾਈ ਦਾ ਵੀ ਟ੍ਰੇਨਿੰਗ ਵੀ ਦਿੱਤੀ ਸੀ। ਔਰ ਉਹਦੇ ਬਾਵਜੂਦ ਵੀ ਅੱਜ ਸਡਨ ਮੈਂ ਸਰਪ੍ਰਾਈਜ਼ ਚੈਕਿੰਗ ਕੀਤੀ ਆ, ਦੇਖਿਆ ਵੀ ਤੁਹਾਡੇ ਕੋਲ ਕੋਈ ਫੂਡ ਸੇਫਟੀ ਦੇ ਜਿਹੜੇ ਗੀਅਰਸ ਆ, ਕੈਪ, ਟੋਪੀ ਕੁਝ ਨਹੀਂ ਲਾਇਆ। ਕਈਆਂ ਨੇ ਨਹੁੰ ਵੀ ਵਧੇ ਹੋਏ ਆ। ਉਹ ਚੀਜ਼ਾਂ ਅੱਜ ਤੁਹਾਨੂੰ ਵਾਰਨ ਕਰ ਚੱਲੇ ਆ, ਠੀਕ ਹੈ? ਤੁਸੀਂ ਆਪ ਦੇਖੋਗੇ ਵੀ ਜਿਹੜੇ ਲੋਕ ਤੁਹਾਡੇ ਕੋਲ ਖਾਣ ਆਉਂਦੇ ਆ, ਮੈਨੂੰ ਸਵਾਲ ਦਾ ਜਵਾਬ ਦਿਓ ਵੀ ਉਹਨਾਂ ਨੂੰ ਆ ਇਦਾਂ ਚੰਗਾ ਲੱਗਦਾ ਕਿ ਬੁਰਾ ਲੱਗਦਾ? ਤੁਹਾਡਾ ਕੰਮ ਅੱਛਾ ਲੱਗੂਗਾ ਕਿ ਬੁਰਾ ਲੱਗੂ? ਚੰਗਾ ਲੱਗੂ ਨਾ। ਜਿਹੜਾ ਖਾਣ ਵਾਲਾ ਉਹ ਕਹੂਗਾ ਵੀ ਯਾਰ ਇਹ ਬੰਦੇ ਕਿੰਨਾ ਖਿਆਲ ਰੱਖਦੇ। ਤੁਹਾਡੇ ਬਾਲ ਡਿੱਗ ਜਾਣੇ ਵਿੱਚ ਉਹਦੇ। ਨੇਲ ਨੂਲ ਕੱਟ ਕੇ ਰੱਖੋ। ਜੇ ਕਿਸੇ ਕਸਟਮਰ ਨੇ ਤੁਹਾਨੂੰ ਕਹਿ ਦਿੱਤਾ ਵੀ ਨੇਲ ਦਿਖਾ, ਹੁਣ ਅਸੀਂ ਲੋਕੀ ਅਵੇਅਰ ਕਰਤੇ ਆ ਬਹੁਤ। ਫੂਡ ਸੇਫਟੀ ਦਾ ਮਾਮਲਾ ਆ ਤੇ ਲੋਕਾਂ ਨੂੰ ਜਦੋਂ ਤੁਸੀਂ ਆਪ ਵੀ ਤਾਂ ਕਿਤੇ ਬਾਹਰੋਂ ਖਾਂਦੇ ਹੀ ਹੋਣੇ ਆ, ਖਾਂਦੇ ਆ ਕਿ ਨਹੀਂ ਕਦੀ ਕਦੀ?
ਟੋਪੀ ਪਾਓ।
ਆ ਪੇ ਪੇ ਲਾਇਆ ਸਾਰਿਆਂ ਨੇ, ਲਾਇਸੈਂਸ ਵੀ ਪੇ ਹੈ।
ਦਾ ਵਿੱਚੋਂ ਨਹੀਂ ਹੈ।
ਯਾਰ ਆ ਇੱਕ ਮਿੰਟ ਗੱਲ ਸੁਣੋ, ਆ ਇੰਪੋਰਟੈਂਟ ਹੈਗਾ।
ਜੀ।
ਐਦਾਂ ਹੀ ਉਹ ਚਾਹੀਦਾ।
ਆ ਇਹ ਤੋਂ ਪੈਸੇ ਲੈਣੇ ਇਦਾਂ ਹੀ, ਇਹ ਜ਼ਿਆਦਾ ਇੰਪੋਰਟੈਂਟ ਹੈ।
ਨਹੀਂ ਨਹੀਂ ਸਰ, ਠੀਕ ਹੈ, ਸਮਝ ਗਏ।
ਦਿਖਾਓ।
ਲਓ ਲਓ ਸਰ।
ਕਿੰਨੀ ਸੇਲ ਹੈ ਤੁਹਾਡੀ ਵੈਸੇ ਡੇਲੀ?
ਸਰ, 300 400।
300 ਰੁਪਈਆ?
ਜੀ।
Daily sale?
ਹਾਂਜੀ।
300 ਰੁਪਏ ਨਾਲ ਤਾਂ ਦਿਹਾੜੀ ਨਹੀਂ ਚੱਲਣੀ, ਕੰਮ ਕਿੱਦਾਂ ਚੱਲੂ? ਉਹ 'ਚ ਪ੍ਰੋਫਿਟ ਕਿੰਨਾ?
ਸਰ, ਹਲੇ ਨਵਾਂ ਨਵਾਂ ਸ਼ੁਰੂ ਕੀਤਾ।
ਅੱਛਾ, 300 ਰੁਪਏ ਦੀ ਜੋ ਤੁਸੀਂ ਸੇਲ ਕਰਦੇ ਆ, ਉਹ 'ਚ ਬਚਤ ਕਿੰਨੀ ਹੋਊਗੀ ਡੇਲੀ?
ਜੀ। ਸਰ ਸਰ, 80 ਕੁ ਰੁਪਏ।
ਖਰਚੇ ਕੱਢ ਕੇ? 80 ਰੁਪਏ ਦਿਹਾੜੀ ਨਾਲ ਤਾਂ 80 ਰੁਪਏ ਨਾਲ ਤਾਂ ਕੰਮ ਹੀ ਨਹੀਂ ਚੱਲਦਾ, ਲੋਕੀ ਤਾਂ ਅੱਧੇ ਘੰਟੇ 'ਚ ਕਮਾ ਲੈਂਦੇ ਨੇ।
ਸਰ, ਹੁਣੇ ਹੁਣੇ ਸ਼ੁਰੂ ਕੀਤਾ ਨਾ, ਹੌਲੀ ਹੌਲੀ ਗਾਹਕ ਜੁੜੂਗੇ।
ਆ ਕਦੋਂ ਦਾ ਲਾਇਸੈਂਸ?
ਜੀ ਸਰ, ਡੇਟ ਚੈੱਕ ਕਰ ਲਓ।
ਰੋਟੀ ਕਿੱਦਾਂ ਚਲਾਉਂਗੇ ਫੈਮਿਲੀ ਦੀ ਯਾਰ?
ਸਰ, ਇਹ ਪਾਰਟ ਟਾਈਮ ਕਰਦੇ ਹਾਂ ਅਸੀਂ।
ਅੱਛਾ।
ਜੀ।
ਓਏ ਕਾਕਾ, ਲਾਇਸੈਂਸ ਕਿੱਥੇ ਬੇਟਾ ਤੇਰਾ? ਲਿਆ ਉਰੇ। ਸਾਰਿਆਂ ਨੇ ਮੋਬਾਈਲਾਂ 'ਚ ਰੱਖਿਓ।
ਯਾਰ ਇੱਥੇ ਟੰਗੋ ਕੱਲ ਨੂੰ।
ਹਾਂਜੀ ਹਾਂਜੀ।
ਇੱਥੇ ਟੰਗੋ ਕਢਾ ਕੇ ਪ੍ਰਿੰਟ।
ਕਢਵਾਉਣਾ ਹੈ, ਹਾਂਜੀ।
ਕੱਲ ਨੂੰ ਨਾ ਟੰਗੇ ਹੋਏ ਨਾ ਤਾਂ ਫੇਰ ਆਪਾਂ ਕਮੇਟੀ ਦੀ ਰੇਹੜੀ ਲਿਆ ਕੇ ਸਾਰੀਆਂ ਰੇਹੜੀਆਂ ਚੁਕਵਾ
ਅਸੀਂ ਰੇਹੜੀ ਲੈ ਜਾਣੀ ਚੁੱਕ ਕੇ ਕੱਲ ਨੂੰ ਜਦੋਂ ਲੈਮੀਨੇਸ਼ਨ ਹੋਵੇ, ਦੰਦ ਨਹੀਂ ਕੱਢਣੇ। ਹਾਂ।
ਕੱਢ ਕੇ ਕੱਲ ਪ੍ਰਿੰਟ ਕਢਾ ਕੇ ਮੈਂ ਰੋਟੀ ਖਾ ਕੇ ਆਇਆ ਸੀ।
ਆ ਨਾਲੇ ਟੋਪੀ ਤੇ ਟੋਪੀ ਲਾਓ। ਕਿੰਨੇ ਬੰਦੇ ਕੰਮ ਕਰਦੇ? ਆ ਲਾਓ ਦੋਨੇ ਜਣੇ।
ਉਹ ਵਿਵੇਕ।
ਹਾਂ, ਕਢਾਓ ਇਹਨੂੰ ਕੱਲ ਨੂੰ ਪ੍ਰਿੰਟ ਕਢਾਇਓ।
ਪਾਪਾ ਨੇ ਬਣਵਾਇਆ ਸੀਗਾ, ਉਹਨਾਂ ਨੇ ਪਤਾ।
ਕੱਲ ਨੂੰ ਪ੍ਰਿੰਟ ਕਢਾ। ਵਿਵੇਕ, ਤੁਸੀਂ ਇਹਨੂੰ ਨਾ ਇੱਕ ਵਾਰੀ ਕੱਲ ਨੂੰ ਇਹਨਾਂ ਨੂੰ ਆਪ ਚੈੱਕ ਕਰਕੇ ਜਾਣਾ। ਵਿਵੇਕ, ਮੇਰੀ ਐਬਸੈਂਸ ਵਿੱਚ ਵਿਜ਼ਿਟ ਕਰੋ, ਠੀਕ ਹੈ? ਇੱਕ ਵਾਰ ਇਹਨਾਂ ਦੇ ਤੁਸੀਂ ਇਕੱਲੇ, ਮੇਰੇ ਲੋੜ ਨਹੀਂ, ਤੁਸੀਂ ਆਓ ਇੱਕ ਵਾਰ ਦੇਖੋ ਤੇ ਇਨਸ਼ੋਰ ਕਰੋ ਵੀ ਲਾਇਸੈਂਸ ਹੈਗੇ। ਨਾਲੇ ਜੋ ਅੱਜ ਕਹਿ ਕੇ ਚੱਲੇ, ਟੋਪੀ ਆ ਤੇਰੇ ਡਿੱਗ ਜਾਣੇ ਆ ਬਾਲ ਦੇ ਇਹਦੇ ਵਿੱਚ।
ਆ ਤੈਨੂੰ ਟੋਪੀਆਂ ਦੀ ਤਾਂ ਲਾਉਣ ਨੂੰ ਦਿੱਤੀ ਆ, ਲਾ।
ਹਾਂ, ਨਹੀਂ, ਉਹ ਪਤਾ ਕੀ, ਇਹਨੂੰ ਖੋਲਣੀ ਨਹੀਂ ਆਉਂਦੀ,
ਹਾਂ,
ਨਹੀਂ ਨਹੀਂ, ਆ ਹੈਗੀ ਆ, ਉਹਦੇ ਸਰਦਾਰ ਆ ਨਾ, ਉਹਦੇ ਵੀ ਨਹੀਂ ਅੱਗ ਲੱਗਣੀ।
ਲਾਉਣੀ ਨਹੀਂ ਆਉਂਦੀ।
ਲੱਗ ਕਿਉਂ ਨਹੀਂ ਲੱਗਣੀ?
ਇਹਦੇ ਉੱਤੋਂ ਦੀ ਲਾ, ਇਹਦੇ ਉੱਤੋਂ ਦੀ ਲਾ ਲਾ।
ਇਹਦੇ ਉੱਤੇ ਲਾ ਲਓ। ਚੱਲ ਛੱਡ ਛੱਡ।
ਉਹ ਲਾ, ਉਹ ਲਾ।
ਥੱਲੇ ਨੂੰ ਕਰ।
ਜਿੰਨਾ ਥਾਲੀਆਂ ਸਾਫ਼ ਕਰਦੇ ਉਹ ਵੀ ਸਾਫ਼ ਹੋਵੇ। ਤਿੰਨ ਚਾਰ ਟਾਵਲ ਲਿਆਓ, ਇੱਕ ਨੂੰ ਨਾ ਬਾਰ-ਬਾਰ ਗੰਦਾ ਕਰੀ ਜਾਓ, ਯੂਜ਼ ਕਰੀ ਜਾਓ। ਕੋਈ ਬੰਦਾ ਵੀ, ਤੁਹਾਡਾ ਆਪਣਾ ਬਿਜ਼ਨਸ ਹੈ, ਇਹ ਨਿਯਮ ਹੈ ਸਰਕਾਰ ਦੇ ਫੂਡ ਸੇਫਟੀ ਦੇ, ਉਹਨਾਂ ਨੂੰ ਤੁਹਾਨੂੰ ਪਾਲਣਾ ਕਰਨਾ ਪੈਣਾ। ਜੇ ਅਸੀਂ ਖਰੀਦਣ ਲੱਗੇ ਚਾਹੁੰਦੇ ਸਾਨੂੰ ਕੋਈ ਚੀਜ਼ ਸਹੀ ਮਿਆਰੀ ਮਿਲੇ, ਸਹੀ ਹਾਈਜੀਨ ਹਾਲਤ 'ਚ ਮਿਲੇ, ਤਾਂ ਤੁਹਾਨੂੰ ਦੇਣੀ ਵੀ ਪੈਣੀ ਆ। ਸਮਝ ਲੱਗ ਗਈ?
ਹਾਂਜੀ।
ਕੋਈ ਨਹੀਂ ਪੰਜਾਬੀ ਆ, ਕੋਈ ਮੈਂ ਹੋਰ ਲੈਂਗੁਏਜ ਬੋਲਾਂ?
ਨਹੀਂ, ਪੰਜਾਬੀ।
ਵੈਸੇ ਯੂਪੀ ਵਾਲੇ ਵੀ ਪੰਜਾਬੀ ਤਾਂ ਸਮਝਣ ਹੀ ਲੱਗ ਪਏ ਹੁਣ ਆ ਕੇ, ਤੁਸੀਂ ਸਾਡੇ ਤੋਂ ਜ਼ਿਆਦਾ ਬੋਲਦੇ ਆ। ਦੇਖੋ, ਅਸੀਂ ਤੁਹਾਡੇ ਕੋਲ ਅੱਜ ਆਉਣ ਦਾ ਮਕਸਦ ਕੀ ਹੈ? ਅੱਜ ਅਸੀਂ ਇਹ ਇਦਾਂ ਆਏ ਆ, ਤੁਹਾਨੂੰ ਅਵੇਅਰ ਕਰਨ ਆਏ ਆ, ਅਕਲ ਦੇਣ ਆਏ ਆ, ਫੂਡ ਸੇਫਟੀ ਦੀਆਂ ਗੱਲਾਂ ਸਮਝਾਉਣ ਆਏ ਆ। ਜੇ ਤੁਸੀਂ ਹੁਣ ਇਸ ਤੋਂ ਬਾਅਦ ਅਗਲਾ ਸਟੈਪ ਸਾਡਾ ਹੈਗਾ, ਸੈਂਪਲ ਲਵਾਂਗੇ ਲੀਗਲ, ਔਰ ਫਿਰ ਤੁਹਾਡਾ ਕੀ ਬਣਨਾ ਉਹ ਤੁਹਾਨੂੰ ਪਤਾ। ਮੈਂ ਕਿੰਨੇ ਸੈਂਪਲ ਭਰੇ ਆ ਔਰ ਤੁਸੀਂ ਹੈਰਾਨ ਹੋਣਾ, ਅਨਸੇਫ ਆਏ ਆ, ਕੋਰਟਾਂ ਦੇ ਚੱਕਰ ਕੱਟਣੇ ਪੈਣੇ ਆ ਹੁਣ। ਪਤਾ ਤਾਂ ਤੁਸੀਂ ਸੋਚਦੇ ਹੋਣਾ ਹੀ ਨਹੀਂ ਕਿਸੇ ਨੇ। ਯਾਰ, ਇਹ ਗੱਲ ਗਲਤ ਹੈ। ਤੁਹਾਨੂੰ ਲੱਗਦਾ ਇਹਨਾਂ ਨੇ ਸਾਡੇ ਸੈਂਪਲ ਨਹੀਂ ਲੈਣੇ? ਤੁਸੀਂ ਕਿਉਂ ਨਹੀਂ ਰਜਿਸਟ੍ਰੇਸ਼ਨਾਂ ਟੰਗੀਆਂ ਇੱਥੇ ਰੇਹੜੀਆਂ ਤੇ? ਟੰਗਣੀਆਂ ਚਾਹੀਦੀਆਂ, ਕਿੱਡਾ ਕੁ ਔਖਾ ਕੰਮ ਹੈ।
ਇਹਨੂੰ ਰੋਕੋ ਨਾ, ਆਪਣਾ ਵੀਡੀਓ ਕਾ।
ਨਹੀਂ, ਫੂਡ ਸੇਫਟੀ ਦਾ ਜਿਹੜਾ ਫੂਡ ਸੇਫਟੀ ਦੇ ਮੈਯਰ ਹੈ, ਜਿਹੜੇ ਫੂਡ ਸੇਫਟੀ ਦੇ ਐਪਰਨ ਪਾ ਕੇ, ਐਪਰਨ ਪਾਉਣਾ, ਤੁਹਾਡੇ ਚੋਂ ਕਿਸੇ ਕੋਲ ਐਪਰਨ ਨਹੀਂ ਹੈਗਾ। ਦੱਸੋ ਜੇ ਕਿਸੇ ਕੋਲ ਐਪਰਨ ਆ। ਮੇਰੇ ਖਿਆਲ ਇੱਕ ਬੰਦੇ ਕੋਲ ਐਪਰਨ ਸੀਗਾ। ਅਸੀਂ ਟ੍ਰੇਨਿੰਗਾਂ ਵਿੱਚ ਤੁਹਾਨੂੰ ਦੱਸਦੇ ਆਏ ਯਾਰ ਸਾਰਾ ਕੁਝ, ਐਪਰਨ ਪਾਉਣਾ, ਗਲਵਜ਼ ਪਾਉਣੇ, ਮਾਸਕ ਪਾਉਣਾ, ਸਿਰ ਤੇ ਟੋਪੀ ਪਾਉਣੀ ਆ। ਮਤਲਬ ਮਜ਼ਾਕ ਹੈ, ਮਜ਼ਾਕ ਹੈ ਇਹ। ਫੂਡ ਸੇਫਟੀ ਦੇ ਇਹ ਸਰਕਾਰ ਉਹੀ ਬਣਾਈ ਜਾਂਦੀ। ਉਹ ਯਾਰ, ਲੋਕਾਂ ਨੂੰ ਮਿਆਰੀ ਚੀਜ਼ ਖਵਾਉਣੀ ਆ, ਆਪਾਂ ਵੀ ਖਾਣੀ ਆ। ਤੁਹਾਡਾ ਬਿਜ਼ਨਸ ਅੱਛਾ ਲੱਗੂਗਾ, ਲੋਕੀ ਵਧੀਆ ਕਹਿਣਗੇ ਤੁਹਾਨੂੰ। ਮੈਂ ਅੱਗੇ ਤੋਂ ਇਹ ਕਹਿੰਦਾ, ਲਾਇਸੈਂਸ ਰਜਿਸਟ੍ਰੇਸ਼ਨ ਉੱਥੇ ਟੰਗੋ, ਉਹਦੇ ਚ ਮੈਂ ਕੋਈ ਇਦਾਂ ਢਿੱਲ ਮੱਠ ਨਹੀਂ ਵਰਤਣੀ। ਠੰਡ ਅੱਜ ਤੁਹਾਨੂੰ ਇੰਨਾ ਕਿ ਡੋਜ਼ ਦੇ ਚੱਲੇ ਆ ਸਰਦੀ 'ਚ, ਤੇ ਗਾਂਹ ਆਵਾਂਗੇ ਤੇ ਸੈਂਪਲ ਭਰ ਕੇ ਜਾਵਾਂਗੇ, ਫਿਰ ਤੁਹਾਨੂੰ ਠੰਡ 'ਚ ਵੀ ਪਸੀਨੇ ਆਉਣੇ, ਮੈਂ ਤੁਹਾਨੂੰ ਦੱਸ ਦਿੰਨਾ। ਓਕੇ, ਸ਼ੁਕਰੀਆ, thank you, ਕੰਮ ਕਰੋ।
ਜਿਹੜੇ ਇੱਥੇ ਲੋਕ ਫੂਡ ਸਟਰੀਟ ਤੇ ਆਉਂਦੇ ਆ, ਜਦੋਂ ਉਹ ਆਉਂਦੇ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਉਹਨਾਂ ਨੂੰ ਖੁਦ ਕਹਿਣਾ ਚਾਹੀਦਾ ਵੀ ਤੁਹਾਡੀ ਟੋਪੀ ਨਹੀਂ ਲੱਗੀ, ਉਹ ਰੁਮਾਲ ਨਹੀਂ ਲੱਗਾ, ਜਾਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਲੋਕਾਂ ਨੂੰ ਕਹਿਣਾ ਚਾਹੁੰਦਾ, ਮੈਂ ਤਾਂ ਵੈਸੇ ਹੀ ਕਹਿਣਾ ਵੀ ਬਾਰ-ਬਾਰ ਇੱਕ ਗੱਲ ਕਹਿਣਾ, ਜਾਗੋ ਗ੍ਰਾਹਕ ਜਾਗੋ, ਗ੍ਰਾਹਕ ਜਾਗੇ। ਮੈਂ ਇਕੱਲਾ ਥੋੜਾ ਹੁਣ, ਕਈ ਗ੍ਰਾਹਕ ਤਾਂ ਹਰ ਜਗ੍ਹਾ ਪਹੁੰਚ ਰਿਹਾ, ਖਾਂਦਾ ਪੀਂਦਾ, ਉਹ ਕਵੇ ਵੀ ਆ ਕੈਪਸ ਕਿਉਂ ਨਹੀਂ ਪਾਈ ਉਹ ਤੂੰ? ਤੂੰ ਫੂਡ ਦਾ ਕੰਮ ਕਰਦਾ ਯਾਰ, ਤੂੰ ਆਪਣੇ ਨੇਲ ਦਿਖਾ ਜਰਾ, ਅਸੀਂ ਦੇਖਣੇ ਤੇ ਤੂੰ ਖਾਣਾ ਹੈ। ਉਹ ਇਹਨਾਂ ਨੂੰ ਪੈਸੇ ਦਿੰਦੇ ਆ, ਇਹਨਾਂ ਦੀਆਂ ਯੂਪੀ, ਬਿਹਾਰ, ਪੰਜਾਬ ਚ ਕੋਠੀਆਂ ਬਣਦੀਆਂ ਉਹਨਾਂ ਦੇ ਸਿਰੋਂ।
ਜਿਨ੍ਹਾਂ ਨੇ ਮਾਸਕ ਨਹੀਂ ਪਾਏ? ਮਾਸਕ
ਮਾਸਕ ਪਾਉਣੇ ਆ, ਛਿੱਕੀ ਜਾਂਦੇ ਆ, ਜ਼ੁਕਾਮ, ਬੁਖਾਰ, ਖਾਂਸੀ ਵਾਇਰਲ ਅੱਜ ਕੱਲ ਹੋਇਆ, ਉਹ ਥੁੱਕ ਸੁੱਟਣਗੇ ਵਿੱਚ। ਮਾਸਕ ਪਾਉਣਾ ਚਾਹੀਦਾ, ਮਤਲਬ ਲੈਣਾ ਹੀ ਚਾਹੀਦੇ ਮੈਯਰ। ਅਸੀਂ ਇਹਨਾਂ ਨੂੰ ਅੱਜ ਅਵੇਅਰ ਕਰ ਚੱਲੇ ਆ, ਇਸ ਤੋਂ ਬਾਅਦ ਤਾਂ ਫਿਰ ਅਗਲੀ ਕਾਰਵਾਈ ਦੂਜੀ ਹੋਣੀ ਆ।
ਸਰ, ਇਹਨਾਂ ਨੂੰ ਕਿੰਨੇ ਦਿਨ ਦਾ ਟਾਈਮ ਦਿੱਤਾ ਵੀ ਕਿੰਨੇ ਦਿਨਾਂ 'ਚ ਆਪਣਾ ਆਪਣਾ ਠੀਕ ਕਰ ਲੈਣਗੇ ਇਹ?
ਉਹ ਇਹਦੇ ਵਾਸਤੇ ਤਾਂ ਕੋਈ ਟਾਈਮ ਨਹੀਂ, ਕੱਲ ਤੋਂ ਸ਼ੁਰੂ ਕਰ ਲੈਣ। ਅਦਰਵਾਈਜ਼ ਜਿਹੜਾ ਨੋਟਿਸ ਦਿੰਨੇ ਆ ਕਲੀਨ ਦਾ, ਉਹ 2 ਹਫ਼ਤਿਆਂ ਦਾ ਦੇਈਦਾ ਸੀ, ਪਰ ਇਹਨਾਂ ਨੂੰ ਕਹਿ ਕੱਲ ਇਹ ਚੀਜ਼ਾਂ ਤਾਂ ਕੱਲ ਤੋਂ ਹੀ ਇਨਸ਼ੋਰ ਕਰ ਲੈਣੀਆਂ ਚਾਹੀਦੀਆਂ। ਇਹਦੇ ਲਈ 2 ਹਫ਼ਤਿਆਂ ਦਾ ਟਾਈਮ ਨਹੀਂ ਹੈਗਾ, ਇਹਦੇ ਲਈ ਕੱਲ ਤੋਂ ਹੀ ਸ਼ੁਰੂ ਕਰਨ ਇਹ। ਕੋਈ ਮੈਂ ਟਾਈਮ ਟਾਈਮ ਨਹੀਂ ਦੇਣਾ। ਆਹ ਜਿਹੜੇ ਗਲਵਜ਼ ਪਾਉਣੇ, ਮਾਸਕ ਪਾਉਣੇ, ਇਹਦੇ ਲਈ ਨੇਲ ਕੱਟਣੇ ਆ, ਇਹਦੇ ਲਈ ਮੈਂ ਤੁਹਾਨੂੰ 2 ਹਫ਼ਤੇ ਨਹੀਂ ਦੇਣੇ। ਇਹ ਤੁਹਾਡੇ ਕੱਲ ਨੂੰ ਹੀ ਹੋਣੇ ਚਾਹੀਦੇ ਸਾਰੇ ਠੀਕ ਠਾਕ। ਇਹਦੇ ਉੱਪਰੋਂ ਪਾਓ, ਆ ਪਾਈਆਂ ਸਾਰਿਆਂ ਦਾ ਦੇਖੋ ਪਾਈਆਂ।
ਸਰ, ਜੇ ਮੈਜਰਮੈਂਟ ਨਹੀਂ ਕਰਦੇ ਤਾਂ ਫਿਰ ਆਪਾਂ ਅਗਲੀ ਕਾਰਵਾਈ ਕੀ ਪਾਉਣੀ ਇਹਨਾਂ ਤੇ?
ਅਗਲੀ ਕਾਰਵਾਈ, ਜਿਹੜੀਆਂ ਚੀਜ਼ਾਂ ਆ ਚਟਣੀ ਬਣਾਈ ਹੋਆ, ਉਹਦੇ ਸੈਂਪਲ ਲੀਗਲ ਲਵਾਂਗੇ, ਐਨਫੋਰਸਮੈਂਟ ਦੇ ਸੈਂਪਲ ਲਵਾਂਗੇ, ਸੈਂਪਲ ਫੇਲ ਆਉਣਗੇ ਕਾਰਵਾਈ ਹੋਊਗੀ। ਅਨਹਾਈਜੀਨ ਦਾ ਚਲਾਨ ਕੱਟਾਂਗੇ, ਅਨਹਾਈਜੀਨ ਦਾ ਚਲਾਨ ਕੱਟਾਂਗੇ, ਉਸੇ ਵੇਲੇ ADC ਦੇ ਸੈਂਕਸ਼ਨ ਜਾਰੀ ਕਰਕੇ ਕੇਸ ਲਾ ਦੇਣਾ ਸੀ, ਉਹਦੇ ਲਈ ਰਿਜ਼ਲਟ ਵੀ ਨਹੀਂ ਦੇਖਣਾ ਸੀ।
ਠੀਕ ਹੈ।
ਮੈਂ ਡਾਕਟਰ ਲਖਵੀਰ ਸਿੰਘ, ਜ਼ਿਲ੍ਹਾ ਸਿਹਤ ਅਫਸਰ। ਮੇਰੀ ਫੂਡ ਸੇਫਟੀ ਟੀਮ ਦੇ ਵਿੱਚ ਵਿਵੇਕ ਕੁਮਾਰ ਫੂਡ ਸੇਫਟੀ ਆਫੀਸਰ ਤਾਂ ਹੋਰ ਮੈਂਬਰ। ਅੱਜ ਸਾਡਾ ਸੀਗਾ ਪ੍ਰੋਗਰਾਮ, ਜਿਹੜੀ ਚਪਾਟੀ ਖੁੱਲੀ ਹੈ ਕਚਹਿਰੀਆਂ ਦੇ ਲਾਗੇ, ਇਹਦੀ ਨਿਰੰਤਰ ਪਹਿਲਾਂ ਵੀ ਚੈਕਿੰਗ ਕਰਦੇ ਰਹੇ, ਇਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਆ। ਅੱਜ ਦੇਖਣ ਆਏ ਸੀ ਵੀ ਕਿੰਨਾ ਕੁ ਇਹ ਫੋਲੋ ਕਰਦੇ। ਇਹਨੂੰ ਅਸੀਂ ਕਲੀਨ ਸਟਰੀਟ ਫੂਡ ਹੱਬ ਜਿਹੜੀ ਚੁਣੀ ਹੀ ਹੈ ਔਰ ਫੂਡ ਸੇਫਟੀ ਸਟੈਂਡਰਡ ਅਥਾਰਟੀ ਤੋਂ ਜੋ ਜੋ ਉਹਨਾਂ ਦੀਆਂ ਡਾਇਰੈਕਸ਼ਨ ਸੀ, ਉਸ ਪੈਰਾਮੀਟਰ ਤੇ ਇਹਨੂੰ ਖਰਾ ਉਤਾਰਿਆ ਸੀਗਾ। ਪਰ ਅੱਜ ਦੇਖਦੇ ਹਾਂ ਵੀ ਲੋਕੀ ਢਿੱਲੇ ਪੈ ਜਾਂਦੇ ਆ। ਇਹਨਾਂ ਨੂੰ ਫੋਲੋ ਕਰਦੇ ਰਹੋ, ਬਾਰ-ਬਾਰ ਆਉਂਦੇ ਰਹੋ, ਚੈਕਿੰਗ ਕਰਦੇ ਰਹੋ, ਤਾਂ ਇਹ ਸੈੱਟ ਰਹਿੰਦੇ ਨੇ। ਤਾਂ ਇਹ ਹਰ ਚੀਜ਼ ਨੂੰ ਹਲਕੇ ਤੌਰ ਤੇ ਲੈਂਦੇ ਆ। ਅੱਜ ਬਕਾਇਦਗੀ ਨਾਲ ਇਹਨਾਂ ਨੂੰ ਚੈੱਕ ਕੀਤਾ ਔਰ ਕੈਪਸ ਆਪਣੇ ਕੋਲੋਂ ਸਾਰਾ ਲੈ ਕੇ ਆਏ ਸੀ, ਕੈਪਸ, ਮਾਸਕ ਵਗੈਰਾ ਇਹਨਾਂ ਨੂੰ ਵੰਡੇ ਆ, ਆਪ ਇਹਨਾਂ ਦੇ ਪਵਾਏ ਆ। ਸੋ ਔਰ ਲੋਕਾਂ ਨੂੰ ਵੀ, ਜਿਹੜੇ ਕਸਟਮਰ, ਉਹਨਾਂ ਨੂੰ ਅਵੇਅਰ ਕੀਤਾ ਵੀ ਯਾਰ, ਫੂਡ ਸੇਫਟੀ ਵਾਲੇ ਇਕੱਲੇ ਨਹੀਂ ਇਹ ਚੀਜ਼ਾਂ ਕਰ ਸਕਦੇ। ਅਸੀਂ ਆ ਗਏ ਚੈਕਿੰਗ ਕਰਨ, ਤੁਸੀਂ ਤਾਂ ਰੋਜ਼ ਖਾਂਦੇ ਹੋ, ਤੁਸੀਂ ਇਹਨਾਂ ਨੂੰ ਕਹੋ ਕੈਪਸ ਪਾ ਕੇ ਰੱਖੋ। ਜਦੋਂ ਇਹਨਾਂ ਨੂੰ ਕਹੋਗੇ ਕਿਉਂ ਨਹੀਂ ਪਾਈ ਕੈਪਸ, ਇਹਨਾਂ ਨੂੰ ਲੋਕ ਕਹਿਣ, ਲੋਕੀ ਪੁਆਇੰਟ ਆਊਟ ਕਰਨਗੇ, ਫਿਰ ਕੰਮ ਸੂਤ ਆਉਣਾ। ਫਿਰ ਫੂਡ ਸੇਫਟੀ ਦੇ ਜਿਹੜੇ ਸਾਰੇ ਪੈਰਾਮੀਟਰ ਆ, ਉਹ ਦੇਖਿਓ ਇਨ ਬਿਨ ਲਾਗੂ ਹੋ ਜਾਣਾ। ਇਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਜਾਣਾ। ਇਹੀ ਫੋਰਨ ਦੀਆਂ ਗੱਲਾਂ ਕਰਦੇ, ਇਹੀ ਵਿਦੇਸ਼ਾਂ ਤੋਂ ਉੱਪਰ ਬਣ ਜਾਣਾ। ਸਾਡਾ ਦੇਸ਼, ਸਾਡਾ ਪੰਜਾਬ ਕਿਸੇ ਕੋਲੋਂ ਘੱਟ ਨਹੀਂ ਹੈਗਾ, ਪਰ ਅਸੀਂ ਚੀਜ਼ਾਂ ਨੂੰ ਲਾਈਟਲੀ ਲੈਂਦੇ ਆ। ਨਿਯਮ, ਐਕਟ, ਕਾਨੂੰਨ ਸਭ ਕੁਝ ਇੱਥੇ ਹੈਗਾ। ਲੋਕੀ ਬੜੇ ਹਲਕੇ, the people, they take everything lightly. ਹਲਕੇ ਤੌਰ ਤੇ ਨਹੀਂ ਲੈਣਾ। ਜਦੋਂ ਇਹ ਸੀਰੀਅਸਲੀ ਲੈਣਗੇ, ਔਰ ਮੋਰ ਓਵਰ ਮੈਂ ਇਹਨਾਂ ਨੂੰ ਸਮਝਾਉਣਾ ਭਈ ਲੋਕਾਂ ਨੂੰ ਅੱਛਾ ਲੱਗੇਗਾ, ਤੁਹਾਡਾ ਬਿਜ਼ਨਸ ਪ੍ਰਮੋਟ ਹੋਏਗਾ, ਲੋਕੀ ਤੁਹਾਡੇ ਬਾਰੇ ਅੱਛੇ ਰਿਮਾਰਕਸ ਦੇਣਗੇ। ਨਹੀਂ ਤਾਂ ਲੋਕੀ ਕਹਿਣਗੇ ਯਾਰ, ਔਰ ਇਹਨਾਂ ਦੇ ਕੰਮ ਕਰਕੇ ਸਾਡੇ ਕੰਟਰੀ ਨੂੰ, ਸਾਡੇ ਸਟੇਟ ਨੂੰ ਵੀ ਗੱਲਾਂ ਸੁਣਨੀਆਂ ਪੈਂਦੀਆਂ। ਮੈਂ ਇਹ ਚੀਜ਼ਾਂ ਇਨਸ਼ੋਰ ਕਰਕੇ ਹਟੂੰਗਾ। ਇਹ ਢੀਠ ਆ ਤਾਂ ਮੈਂ ਵੀ ਢੀਠ ਆ ਫਿਰ।
ਸਰ, ਇੱਕ ਗੱਲ ਹੋਰ ਦੱਸਿਓ ਵੀ ਜੇ ਜਿਹੜੇ ਨਹੀਂ ਇੰਸ਼ੋਰਡ ਕਰਦੇ ਜਾਂ ਜਿਹੜੇ ਲਾਇਸੈਂਸ ਨਹੀਂ ਬਾਹਰ ਲਾਉਂਦੇ, ਫਿਰ ਆਪਾਂ ਕੀ ਕਾਰਵਾਈ ਪਾਣੀ ਅਗਲੀ ਇਹਨਾਂ ਤੇ?
ਦੇਖੋ, ਹਰ ਬੰਦੇ ਨੂੰ ਪਹਿਲਾਂ ਹੁੰਦਾ ਅਵੇਅਰ ਕਰ ਦਈਏ। ਅੱਜ ਸਾਡੀ ਅਪਰੋਚ ਸੀ ਬਾਈਲੈਟਰਲੀ ਅਵੇਅਰ ਕਰੀਏ, ਇਹਨਾਂ ਨੂੰ ਵੀ ਅਵੇਅਰ ਕਰ ਦਈਏ, ਕਸਟਮਰ ਨੂੰ ਜਿਹੜਾ ਖਾਂਦੇ ਇਹਨਾਂ ਦੀ ਰੇਹੜੀਆਂ ਤੇ ਆ ਕੇ, ਉਹ ਵੀ ਅਵੇਅਰ ਹੋ ਜਾਣ, ਉਹ ਇਹਨਾਂ ਨੂੰ ਪੁਆਇੰਟ ਆਊਟ ਕਰਨ। ਇਹ ਤੋਂ ਅਗਲਾ ਸਟੈਪ ਤਾਂ ਫਿਰ ਐਨਫੋਰਸਮੈਂਟ ਦਾ ਆ, ਜਿਹੜਾ ਸਾਡੇ ਕੋਲ ਰਾਈਟ ਹੈ ਔਰ ਉਹ ਪਾਵਰ ਇਸਤੇਮਾਲ ਕਰਦੇ ਇਹਨਾਂ ਦੀਆਂ ਹਰ ਚੀਜ਼ ਦੀ ਸੈਂਪਲਿੰਗ ਕਰਾਂਗੇ। ਕੋਈ ਸਿਫਾਰਿਸ਼, ਕੋਈ ਕਿਸੇ ਤਰ੍ਹਾਂ ਦਾ ਓਬਲੀਗੇਸ਼ਨ ਨਹੀਂ ਹੋਣੀ। ਫਿਰ ਅਸੀਂ ਜਿਹੜਾ ਜਿੱਥੋਂ ਤਾਈਂ ਸਫਾਈ ਜਿਨ੍ਹਾਂ ਦੀ ਨਹੀਂ ਹੈਗੀ, ਅੱਜ ਕਹਿ ਚੱਲੇ ਆ, ਹਾਈਜੀਨ ਦਾ ਖਿਆਲ ਨਹੀਂ ਇਹਨਾਂ ਨੇ ਲੋਕਾਂ ਨੇ ਜਿੱਥੇ ਜਿੱਥੇ ਰੱਖਿਆ, ਨੇਲ ਨਹੀਂ ਕੱਟੇ ਹੋਏ, ਜਿਹੜਾ ਜਿਹੜਾ ਵੀ ਅਸੀਂ ਇਹਨਾਂ ਨੂੰ ਅਕਲ ਦੇ ਚੱਲੇ ਆ, ਨਹੀਂ ਫੋਲੋ ਕਰਨਗੇ ਤਾਂ ਇਹਨਾਂ ਨੂੰ ਅਨਹਾਈਜੀਨ ਦਾ ਚਲਾਨ ਕੱਟ ਕੇ ਜਾਵਾਂਗੇ। ਉਹ ਇਮੀਡੀਏਟਲੀ ਸਾਡੇ ਵੱਲੋਂ ਸੈਂਕਸ਼ਨ ਜਾਰੀ ਹੋ ਜਾਣੀ ਆ, ਤਾਂ ADC ਸਾਹਿਬ ਦੇ ਕੋਰਟ ਕੰਪਲੇਂਟ ਕੇਸ ਲੱਗ ਜਾਣਾ, ਫਿਰ ਉੱਥੇ ਭੁਗਤਣ ਕੇਸ, ਉਹ ਫਿਰ ਪਟੇ ਤੇ ਚੜ੍ਹ ਜਾਣਾ ਇਹਨਾਂ ਨੇ, ਉਹ ਫਿਰ ਪਟੇ ਤੇ ਚੜ੍ਹ ਜਾਣਾ ਇਹਨਾਂ ਨੇ।
Subscribe to One India channel and never miss an update.